ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਪੰਥ ਨੂੰ ਠੋਕਵਾਂ ਜਵਾਬ ਦਿੱਤਾ ਹੈ। ਜੇਕਰ ਗੱਲ ਕਰੀਏ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਸਾਥੀ ਜਿਹੜੇ ਨੇ ਪੰਥ ਨੂੰ ਹਮੇਸ਼ਾ ਹੀ ਜਿਸ ਤਰੀਕੇ ਦੇ ਨਾਲ ਠੋਕਵਾਂ ਜਵਾਬ ਦਿੰਦੇ ਨੇ, ਇਸ ਤਰ੍ਹਾਂ ਹੀ ਹੁਣ ਕਰਦੇ ਆ ਰਹੇ ਨੇ। ਜੇਕਰ ਗੱਲ ਕਰੀਏ ਸੁਖਬੀਰ ਸਿੰਘ ਬਾਦਲ ਦੀ 2024 ਦੀਆਂ ਲੋਕ ਸਭਾ ਦੀਆਂ ਚੋਣਾਂ ਦੀ, ਤਾਂ ਕਾਫੀ ਲੋਕਾਂ ਵੱਲੋਂ ਕਾਫੀ ਜਿਹੜੇ ਨੇ, ਜੇਕਰ ਮਨਪ੍ਰੀਤ ਇਆਲੀ ਦੀ ਗੱਲ ਕਰ ਲਈਏ ਜਾਂ ਗੱਲ ਕਰ ਲਈਏ ਬੀਬੀ ਜਗੀਰ ਕੌਰ ਦੀ, ਕਿਉਂਕਿ ਉਹਨਾਂ ਨੇ, ਜਾਂ ਬਿਕਰਮ ਸਿੰਘ ਮਜੀਠੀਆ ਦੀ ਗੱਲ ਕਰ ਲਈਏ, ਉਹਨਾਂ ਨੇ ਕਿਹਾ ਸੀ ਕਿ ਤੁਸੀਂ ਜਿਹੜਾ ਹੈ ਇੱਕ ਭਾਈ ਸਰਬਜੀਤ ਸਿੰਘ ਖਾਲਸਾ ਤੇ ਦੂਸਰੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਜਿਹੜਾ ਹੈ ਆਪਣੇ ਪਾਰਟੀ ਵੱਲੋਂ ਟਿਕਟ ਦਿਓ ਖਡੂਰ ਸਾਹਿਬ ਤੋਂ, ਦੂਸਰੇ ਪਾਸੇ ਫਰੀਦਕੋਟ ਤੋਂ। ਲੇਕਿਨ ਅਜਿਹੀ ਗੱਲ ਨਾ ਮੰਨੀ ਸੁਖਬੀਰ ਸਿੰਘ ਬਾਦਲ ਨੇ। ਜਿਸ ਤਰੀਕੇ ਦੇ ਨਾਲ ਪਹਿਲਾਂ ਵੀ ਸੁਖਬੀਰ ਸਿੰਘ ਬਾਦਲ ਪੰਥ ਨੂੰ ਹਮੇਸ਼ਾ ਹੀ ਨਕਾਰਦੇ ਆਏ ਨੇ, ਪੰਥ ਤੋਂ ਹਮੇਸ਼ਾ ਹੀ ਪਿੱਛਾ ਦਿਖਾਉਂਦੇ ਆਏ ਨੇ ਤੇ ਉਹਨਾਂ ਨੇ ਉਹਨਾਂ ਦੀ ਗੱਲ ਨਹੀਂ ਮੰਨੀ ਤਾਂ ਸਭ ਤੋਂ ਵੱਡਾ ਘਾਟਾ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਪਿਆ ਸੁਖਬੀਰ ਸਿੰਘ ਬਾਦਲ ਨੂੰ, ਇੱਕ ਪਾਸੇ ਖਡੂਰ ਸਾਹਿਬ ਤੋਂ ਤੇ ਦੂਸਰੇ ਪਾਸੇ ਜਿਹੜਾ ਹੈ ਫਰੀਦਕੋਟ ਤੋਂ। ਜੇਕਰ ਗੱਲ ਕਰੀਏ ਸੁਖਬੀਰ ਸਿੰਘ ਬਾਦਲ ਦੀ, ਵੈਸੇ ਤਾਂ ਸੁਖਬੀਰ ਸਿੰਘ ਬਾਦਲ ਸਮਝੇ ਨੇ, ਸੁਲਝੇ ਹੋਏ ਨੇ, ਉਹਨਾਂ ਨੂੰ ਪਤਾ ਹੈ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਹੈ ਉਹ ਕਾਫੀ ਲੰਮੇ ਸਮੇਂ ਤੋਂ ਪੰਥਕ ਪਾਰਟੀ ਮੰਨੀ ਗਈ ਹੈ, ਪੰਥ ਦੇ ਨਾਲ ਜੁੜੀ ਹੋਈ ਪਾਰਟੀ ਹੈ, ਲੇਕਿਨ ਉਹਨਾਂ ਵੱਲੋਂ ਹਮੇਸ਼ਾ ਆਪਣੇ ਘਰ ਦੀ ਪਾਰਟੀ ਹੀ ਬਣਾ ਕੇ ਚੱਲਿਆ ਗਿਆ ਹੈ। ਜੇਕਰ ਗੱਲ ਕਰੀਏ, ਹੁਣ ਇੱਕ ਵੱਡਾ ਹੋਰ ਘਾਟਾ ਖਾਣ ਜਾ ਰਹੇ ਨੇ ਸੁਖਬੀਰ ਸਿੰਘ ਬਾਦਲ, ਕਿਉਂਕਿ ਵੱਖ-ਵੱਖ ਜਗ੍ਹਾ ਤੇ ਕਨਸੋਆਂ ਚੱਲਣ ਲੱਗ ਪਈਆਂ ਨੇ ਕਿ ਜਿਹੜੇ ਸੰਦੀਪ ਸਿੰਘ ਸਨੀ ਦੇ ਭਰਾ ਨੇ ਮਨਦੀਪ ਸਿੰਘ, ਜਿਨ੍ਹਾਂ ਨੂੰ ਪੰਥ ਦੇ ਨਾਲ ਜੁੜੇ ਹੋਏ ਨੇ, ਕੌਮ ਦੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਵਾਰ-ਵਾਰ ਕਿਹਾ ਜਾ ਰਿਹਾ ਹੈ, ਹਰੇਕ ਪੱਤਰਕਾਰ ਦੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ। ਦੂਸਰੇ ਪਾਸੇ ਹਰੇਕ ਸੋਸ਼ਲ ਮੀਡੀਆ ਤੇ ਇਹ ਕਿਹਾ ਜਾ ਰਿਹਾ ਹੈ ਕਿ ਜੇਕਰ ਸੁਖਬੀਰ ਸਿੰਘ ਬਾਦਲ ਪੰਥ ਨੂੰ ਪਿਆਰ ਕਰਦੇ ਨੇ, ਪੰਥ ਦੇ ਹੁਕਮਨਾਮਿਆਂ ਨਾਲ ਚੱਲਦੇ ਨੇ, ਪੰਥ ਦੇ ਕੌਮ ਦੇ ਲੋਕਾਂ ਨਾਲ ਜੁੜੇ ਹੋਏ ਨੇ, ਤਾਂ ਫਿਰ ਆਪਦੀ ਜਿਹੜੀ ਹੈ ਪਾਰਟੀ ਵੱਲੋਂ ਮਨਦੀਪ ਸਿੰਘ, ਯਾਨੀ ਕਿ ਸੰਦੀਪ ਸਿੰਘ ਦੇ ਭਰਾ ਨੂੰ, ਮਨਦੀਪ ਸਿੰਘ ਨੂੰ ਕਿਉਂ ਨਹੀਂ ਇਹ ਕਿਹਾ ਗਿਆ ਕਿ ਤੁਹਾਨੂੰ ਟਿਕਟ ਸਾਡੇ ਪਾਰਟੀ ਵੱਲੋਂ ਅਸੀਂ ਉਮੀਦਵਾਰ ਤੁਹਾਨੂੰ ਚੁਣਦੇ ਹਾਂ। ਦੂਸਰੇ ਪਾਸੇ ਬੀਬੀ ਜਿਹੜੀ ਹੈਗੀ ਹੈ ਪ੍ਰਿੰਸੀਪਲ ਜਿਹੜੇ ਨੇ ਸੁਖਵਿੰਦਰ ਕੌਰ ਰੰਧਾਵਾ, ਉਹਨਾਂ ਵੱਲੋਂ ਵੀ ਸਮਰਥਨ ਕਿਉਂ ਨਹੀਂ ਕੀਤਾ ਜਾ ਰਿਹਾ? ਹਾਲਾਂਕਿ ਮਨਦੀਪ ਸਿੰਘ ਮੰਨਾ ਨੇ ਜਿਹੜਾ ਹੈ ਸਾਫ਼ ਇਹ ਕਿਹਾ ਹੋਇਆ ਹੈ ਕਿ ਮੈਂ ਕਿਸੇ ਵੀ ਪਾਰਟੀ ਦੇ ਨਾਲ ਸੰਬੰਧ ਨਹੀਂ ਰੱਖਦਾ, ਮੈਂ ਕੌਮ ਦੀ, ਮੈਂ ਜਿਹੜੇ ਹੈ ਪੰਥ ਦੇ ਕਰਕੇ ਲੋਕਾਂ ਦੇ ਕਰਕੇ ਜਿਹੜਾ ਹਾਂ ਮੈਂ ਆਜ਼ਾਦ ਵੋਟਾਂ ਦੇ ਵਿੱਚ ਖੜਾਂਗਾ। ਲੇਕਿਨ ਆਪਦੇ ਵੱਲੋਂ ਕਿਉਂ ਨਹੀਂ ਸੁਖਬੀਰ ਸਿੰਘ ਬਾਦਲ ਇਹ ਗੱਲ ਕਹਿ ਰਹੇ ਕਿ ਪੰਥ ਜਿਹੜਾ ਹੈ, ਪੰਥ ਨੂੰ ਤੁਹਾਡੀ ਲੋੜ ਹੈ, ਪੰਥ ਦੇ ਲੋਕ ਜਿਹੜੇ ਨੇ ਉਹ ਕਿਤੇ ਨਾ ਕਿਤੇ ਬੜੇ ਲੰਮੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੇ ਹੋਏ ਨੇ, ਤੁਸੀਂ ਸਾਡੇ ਵੱਲੋਂ ਜਿਹੜਾ ਹੈ ਉਮੀਦਵਾਰ ਰਹੋ। ਲੇਕਿਨ ਸੁਖਬੀਰ ਸਿੰਘ ਬਾਦਲ ਅਜਿਹਾ ਨਹੀਂ ਕਰ ਰਹੇ। ਇਹਦਾ ਮਤਲਬ ਕਿ ਸੁਖਬੀਰ ਸਿੰਘ ਬਾਦਲ ਨੂੰ ਇਹਦਾ ਘਾਟਾ ਸਹਿਣਾ ਪਏਗਾ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ 'ਚ, ਤੇ ਜਿਮਨੀ ਚੋਣਾਂ ਤਾਂ ਕਿਸੇ ਪਾਸੇ ਵੀ ਸੁਖਬੀਰ ਸਿੰਘ ਬਾਦਲ ਦੀ ਝੋਲੀ 'ਚ ਪੈਂਦੀਆਂ ਨਜ਼ਰ ਨਹੀਂ ਆਉਣਗੀਆਂ। ਧੰਨਵਾਦ।